ਗੜੇ ਪੈ ਗਏ, ਸੋਕਾ ਪੈ ਗਿਆ, ਬੱਚਿਆਂ ਵਾਂਗਰ ਲਿਟਦੇ ਕਿਉਂ ਹੋ? ਗੜੇ ਪੈ ਗਏ, ਸੋਕਾ ਪੈ ਗਿਆ, ਬੱਚਿਆਂ ਵਾਂਗਰ ਲਿਟਦੇ ਕਿਉਂ ਹੋ? ਜਦ ਵੀ Kudrat ਭਾਜੀ ਮੋੜੇ, ਫਿਰ ਆਪਣੀ ਵਾਰੀ ਪਿੱਟਦੇ ਕਿਉਂ ਹੋ? ਜਦ ਵੀ Kudrat ਭਾਜੀ ਮੋੜੇ, ਫਿਰ ਆਪਣੀ ਵਾਰੀ ਪਿੱਟਦੇ ਕਿਉਂ ਹੋ? ਗੜੇ ਪੈ ਗਏ, ਸੋਕਾ ਪੈ ਗਿਆ, ਬੱਚਿਆਂ ਵਾਂਗਰ ਲਿਟਦੇ ਕਿਉਂ ਹੋ? ਗੜੇ ਪੈ ਗਏ, ਸੋਕਾ ਪੈ ਗਿਆ, ਬੱਚਿਆਂ ਵਾਂਗਰ ਲਿਟਦੇ ਕਿਉਂ ਹੋ? ਜਦ ਵੀ Kudrat ਭਾਜੀ ਮੋੜੇ, ਫਿਰ ਆਪਣੀ ਵਾਰੀ ਪਿੱਟਦੇ ਕਿਉਂ ਹੋ? ਜਦ ਵੀ Kudrat ਭਾਜੀ ਮੋੜੇ, ਫਿਰ ਆਪਣੀ ਵਾਰੀ ਪਿੱਟਦੇ ਕਿਉਂ ਹੋ? ਗੜੇ ਪੈ ਗਏ, ਸੋਕਾ ਪੈ ਗਿਆ, ਬੱਚਿਆਂ ਵਾਂਗਰ ਲਿਟਦੇ ਕਿਉਂ ਹੋ? ਗੜੇ ਪੈ ਗਏ, ਸੋਕਾ ਪੈ ਗਿਆ, ਬੱਚਿਆਂ ਵਾਂਗਰ ਲਿਟਦੇ ਕਿਉਂ ਹੋ? ਜਦ ਵੀ Kudrat ਭਾਜੀ ਮੋੜੇ, ਫਿਰ ਆਪਣੀ ਵਾਰੀ ਪਿੱਟਦੇ ਕਿਉਂ ਹੋ? ਜਦ ਵੀ Kudrat ਭਾਜੀ ਮੋੜੇ, ਫਿਰ ਆਪਣੀ ਵਾਰੀ ਪਿੱਟਦੇ ਕਿਉਂ ਹੋ?